ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Jasveer Kitchen 'ਚ। ਤੇ ਅੱਜ ਆਪਾਂ ਕਰਾਂਗੇ ਥੋੜ੍ਹੀਆਂ ਬਹੁਤੀਆਂ ਗੱਲਾਂ ਆਪਦੀ ਹੈਲਥ ਦੇ ਮੁਤਾਬਕ ਕਰਾਂਗੇ ਵੀ ਕਿਵੇਂ ਆ ਹੁਣ ਮੇਰੀ ਸਿਹਤ, ਕਿਵੇਂ ਨਾ ਠੀਕ ਆ ਮੈਂ, ਕੁਛ ਪਹਿਲਾਂ ਨਾਲੋਂ ਫਰਕ ਪੈ ਰਿਹਾ ਮੈਨੂੰ। ਤੇ ਅੱਜ ਆਪਾਂ ਥੋੜ੍ਹੀ ਜਿਹੀ ਵੀਡੀਓ ਵੀ ਬਣਾਵਾਂਗੇ। ਬੱਚੇ ਕਹਿੰਦੇ ਮੈਗੀ ਬਣਾਓ, ਸੈਂਡਵਿਚ ਬਣਾਓ, ਵੇਲਾ ਸ਼ਾਮ ਦਾ, ਸੈਂਡਵਿਚਾਂ ਦਾ ਕੀ ਟਾਈਮ ਹੈ, ਪਹਿਲਾਂ ਹੁਣ ਆਪਾਂ ਮੈਗੀ ਬਣਾ ਲਾਂਗੇ, ਠੀਕ ਹੈ। ਗੋਭੀ ਦੀ ਸਬਜ਼ੀ ਬਣਾਵਾਂਗੇ ਆਪਾਂ ਸਵੇਰੇ, ਹੁਣ ਜਿਹੜੀ ਪਈ ਆ ਆਪਾਂ ਉਸੇ ਨਾਲ ਹੀ ਡੰਗ ਹੈ ਜਿਹੜਾ ਟਪਾਵਾਂਗੇ। ਤੇ ਤੁਹਾਨੂੰ ਮੇਰੇ ਗੀਤ ਬਹੁਤ ਪਸੰਦ ਆਏ, ਬਹੁਤ ਵਧੀਆ ਸੁਣੇ, ਮੈਨੂੰ ਕਮੈਂਟ ਵੀ ਆਏ ਬਹੁਤ ਵਧੀਆ। ਤੇ ਹੋਰ ਮੈਂ ਵਾਰ-ਵਾਰ ਕੈਮਰੇ ਵਿੱਚ ਦੀ ਦੇਖ ਰਹੀ ਸੀ ਬਾਹਰ, ਤੁਹਾਨੂੰ ਦਿਸ ਰਿਹਾ ਹੋਣਾ ਗਲੀ 'ਚ ਬਾਹਰ ਦੇਖ ਰਹੀ ਸੀ ਮੈਂ। ਅੱਜ ਮੌਸਮ ਠੀਕ ਆ, ਪਹਿਲਾਂ ਨਾਲੋਂ ਫਰਕ ਹੈ ਗਰਮੀ ਦਾ। 2 ਦਿਨ ਤਾਂ ਬਹੁਤ ਜ਼ਿਆਦਾ ਗਰਮੀ ਰਹੀ ਤੇ ਅਸੀਂ ਗਏ ਰਹੇ 2 ਦਿਨ ਸੰਡੇ ਵਾਲੇ ਦਿਨ। ਇੱਕ ਤਾਂ ਆਪਣੇ ਭੋਗ ਸੀਗਾ ਰਿਸ਼ਤੇਦਾਰੀ 'ਚ ਤੇ ਇੱਕ ਅਸੀਂ ਗਏ ਸੀ ਗੁਰਪੁੰਨਿਆ 'ਤੇ, ਆਪਦੇ ਗੁਰੂ ਕੋਲ ਗਏ ਸੀਗੇ ਹਸਨਪੁਰ, ਉੱਥੇ ਗਏ ਸੀ। ਬਹੁਤ ਜ਼ਿਆਦਾ ਗਰਮੀ ਸੀਗੀ ਤੇ ਅੱਜ ਗਰਮੀ ਕੁਛ ਠੀਕ ਲੱਗ ਰਹੀ ਹੈ, ਘੱਟ ਹੈਗੀ। ਲੱਗਦਾ ਕਿਤੇ ਮੀਂਹ ਮੂੰਹ ਪੈ ਗਏ ਹੋਣਗੇ। ਦੱਸਿਓ ਕਮੈਂਟ ਕਰਕੇ ਜਿੱਥੇ ਜਿੱਥੇ ਵੀ ਮੇਰੀ ਵੀਡੀਓ ਪਹੁੰਚੀ ਵੀ ਕਿੱਥੇ ਕਿੱਥੇ ਮੀਂਹ ਪਿਆ ਹੈਗਾ। ਤੇ ਵੀਡੀਓ ਬਣਾ ਰਹੀ ਹਾਂ ਮੈਂ 23 ਤਰੀਕ ਨੂੰ ਸ਼ਾਮ ਨੂੰ 6:30 ਦਾ ਟਾਈਮ ਹੈ, ਵੀਡੀਓ ਬਣਾ ਰਹੀ ਹਾਂ ਮੈਂ। ਤੇ ਅੱਜ ਮੌਸਮ ਥੋੜ੍ਹਾ ਜਿਹਾ ਲੱਗ ਰਿਹਾ ਫਰਕ ਗਰਮੀ ਦਾ। ਬਹੁਤ ਜ਼ਿਆਦਾ ਗਰਮੀ ਸੀ, ਹੱਦ ਤੋਂ ਵੱਧ ਗਰਮੀ ਸੀਗੀ। ਏਸੀ ਵੀ ਕੰਮ ਛੱਡ ਜਾਂਦੇ ਸੀ, ਇੰਨੀ ਜ਼ਿਆਦਾ ਗਰਮੀ ਸੀਗੀ। ਲੋਡ ਪੈ ਜਾਂਦਾ ਨਾ ਫਿਰ, ਇੱਕ ਇੱਕ ਟਰਾਂਸਫਾਰਮ 'ਤੇ 10-10 ਏਸੀ ਲੱਗੇ ਪਏ ਨੇ, ਲੋਡ ਤਾਂ ਫਿਰ ਪੈਂਦਾ ਹੀ ਆ। ਇੱਕ ਘਰ 'ਚ ਤਿੰਨ ਤਿੰਨ ਏਸੀ, ਚਾਰ ਚਾਰ ਏਸੀ ਚੱਲ ਰਹੇ ਨੇ। ਏਸੀਆਂ ਨੇ ਬਹੁਤ ਜ਼ਿਆਦਾ ਗਰਮੀ ਕਰਤੀ। ਜਿਹੜੇ ਦਰਖਤ ਨੇ ਉਹ ਘੱਟ ਰਹੇ ਨੇ, ਏਸੀ ਵੱਧ ਰਹੇ ਨੇ ਤੇ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੋ ਗਈ ਹੁਣ। ਤੇ ਆਪਣਾ ਸਕੂਬੀ ਹੈ ਜਿਹੜਾ ਸੁੱਤਾ ਪਿਆ, ਆਹ ਦੇਖੋ ਸਕੂਬੀ ਸੁੱਤਾ ਪਿਆ, ਇਹ ਸੁੱਤਾ ਹੀ ਰਹਿੰਦਾ ਸਾਰਾ ਦਿਨ। ਤੁਹਾਨੂੰ ਦਿਸਿਆ ਪਤਾ ਨਹੀਂ ਦਿਸਿਆ ਨਹੀਂ ਵੀਡੀਓ 'ਚ। ਤੇ ਨਵਜੋਤ ਜੀ ਉਧਰ ਲੱਗੇ ਹੋਏ ਨੇ ਗੇਮ ਤੇ ਆ ਕੇ। ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਨਵਜੋਤ ਲੱਗਿਆ ਹੋਇਆ ਗੇਮ ਤੇ, ਹੁਣ ਕਹਿੰਦਾ ਮੈਨੂੰ ਮੈਗੀ ਬਣਾ ਦਿਓ। ਚਲੋ ਇਹ ਫਰਮਾਇਸ਼ ਵੀ ਕਰਾਂਗੇ ਆਪਾਂ ਪੂਰੀ, ਮੈਗੀ ਵਾਲੀ ਵੀ।
ਹੋਰ ਜੀ, ਕਿਵੇਂ ਹੋ ਸਾਰੇ ਜਣੇ? ਤੁਹਾਡੇ ਗਰਮੀ ਦਾ ਕੀ ਹਾਲ ਹੈ, ਸੁਣਾਓ। ਚਲੋ, ਗਰਮੀ ਤਾਂ ਸਾਰਿਆਂ ਵਾਸਤੇ ਪੈ ਰਹੀ ਹੈ, ਹਨਾ? ਆਪਾਂ ਤਾਂ ਫਿਰ ਵੀ ਅੰਦਰ ਬੈਠੇ ਰਹਿੰਦੇ ਹਾਂ, ਜਿਹੜੇ ਵਿਚਾਰੇ ਬਾਹਰ ਮਜ਼ਦੂਰ ਕੰਮ ਕਰਦੇ ਨੇਗੇ, ਲੇਬਰ ਕਰਦੇ ਨੇ ਵਿਚਾਰੇ, ਨਰੇਗਾ 'ਚ ਕੰਮ ਕਰਦੇ ਨੇ, ਉਹਨਾਂ ਨੂੰ ਕਿੰਨੀ ਗਰਮੀ ਹੈ। ਅਤੇ ਮਿਸਤਰੀਆਂ ਨਾਲ ਕੰਮ ਕਰਦੇ ਨੇ, ਲੇਬਰ ਹੈ ਜਿਹੜੀ ਵਿਚਾਰੇ ਮਿਸਤਰੀ ਕੰਮ ਕਰਦੇ ਨੇ, ਉਹਨਾਂ ਨੂੰ ਕਿੰਨੀ ਗਰਮੀ ਹੈ। ਪਰ ਇਹ ਨਾ ਬੰਦੇ ਦੇ ਸਰੀਰ ਦੀ ਕੰਪੈਸਿਟੀ ਹੁੰਦੀ ਹੈ ਜੀ, ਉਨੀ ਹੀ ਵੱਧ ਜਾਂਦੀ ਹੈ, ਉਨੀ ਹੀ ਘੱਟ ਜਾਂਦੀ ਹੈ। ਆਪਾਂ ਨੂੰ ਏਸੀ ਦੀ ਆਦਤ ਜਿਹੜੀ ਲੱਤ ਲੱਗ ਗਈ, ਇਹ ਬਹੁਤ ਬੁਰੀ ਲੱਗ ਗਈ, ਤਾਂ ਕਰਕੇ ਆਪਾਂ ਨੂੰ ਗਰਮੀ ਜ਼ਿਆਦਾ ਮਹਿਸੂਸ ਹੁੰਦੀ ਹੈ। ਗਰਮੀ ਤਾਂ ਸਾਰਿਆਂ ਲਈ ਆ, ਪਸ਼ੂ ਪੰਛੀਆਂ ਲਈ ਵੀ ਹੈ, ਜਿਹੜੇ ਬਾਹਰ ਫਿਰਦੇ ਆ, ਜਿਨ੍ਹਾਂ ਦੇ ਹੁਣ ਇਕੱਲੇ ਛੱਤ ਵਾਲੇ ਪੱਖੇ ਥੱਲੇ ਜਿਹੜੇ ਗੁਜ਼ਾਰਾ ਕਰਦੇ ਨੇ, ਗਰਮੀ ਤਾਂ ਉਹਨਾਂ ਲਈ ਵੀ ਹੈ ਅਤੇ ਗਰਮੀ ਆਪਣੇ ਲਈ ਵੀ ਹੈ। ਇਹ ਆਪਣੇ ਸਰੀਰ ਦੀ ਕੰਪੈਸਿਟੀ ਹੈ ਜਿਹੜੀ ਉਹ ਘੱਟ ਚੁੱਕੀ, ਆਪਾਂ ਵੀਕ ਹੋ ਚੁੱਕੇ ਮਤਲਬ, ਅਤੇ ਆਪਣੇ 'ਚ ਉਹ ਪਾਵਰ ਨਹੀਂ ਰਹੀ ਹੈਗੀ ਵੀ ਆਪਾਂ ਗਰਮੀ ਨੂੰ ਜਾਂ ਸਰਦੀ ਨੂੰ ਝੱਲ ਸਕੀਏ। ਇਸ ਕਰਕੇ ਕਿਉਂ ਸਰਦੀਆਂ 'ਚ ਹੀਟਰ ਲਾ ਲੈਂਦੇ ਨੇ ਲੋਕ ਕਮਰਿਆਂ 'ਚ, ਸਰਦੀ ਨਹੀਂ ਮਤਲਬ ਝੱਲੀ ਜਾਂਦੀ ਹੈਗੀ, ਅਤੇ ਗਰਮੀ 'ਚ ਏਸੀ ਲਾ ਲੈਂਦੇ ਨੇ, ਝੱਲੀ ਨਹੀਂ ਜਾਂਦੀ। ਇਸ ਲਈ ਸਰੀਰ ਹੈ ਜਿਹੜਾ ਆਪਣਾ ਬਿਮਾਰੀਆਂ ਕੰਨੀ ਨੂੰ ਜਾ ਰਿਹਾ ਬਹੁਤ ਜ਼ਿਆਦਾ। ਬਿਮਾਰੀਆਂ ਲੱਗ ਰਹੀਆਂ ਲੋਕਾਂ ਨੂੰ ਤਾਂ ਹੀ, ਅਤੇ ਬਿਮਾਰੀਆਂ ਲੱਗਣ ਦੇ ਨਾਲ ਏਜ ਹੈ ਜਿਹੜੀ ਉਹ ਵੀ ਘੱਟ ਰਹੀ ਹੈ ਇਸ ਲਈ। ਅਤੇ ਇਹ ਘੱਟ ਯੂਜ਼ ਕਰੇ ਜਾਣ ਏਸੀ ਤਾਂ ਠੀਕ ਹੈ, ਪਰ ਹੁਣ ਜਦੋਂ ਗਰਮੀ ਲੱਗਦੀ ਹੈ ਤਾਂ ਬੰਦਾ ਭੱਜ ਕੇ ਏਸੀ ਦੇ ਵਿੱਚ ਆਉਂਦਾ, ਕੋਈ ਨਹੀਂ ਸੋਚਦਾ ਵੀ ਘੱਟ ਜਾਈਏ ਜਾਂ ਆਪਾਂ ਜਮੀ ਨਾ ਜਾਈਏ, ਹੈ ਨਾ। ਅਤੇ ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਹੈ? ਹੁਣ ਆਪਾਂ ਚੱਲੀਏ ਬਾਹਰ ਨੂੰ ਮਾੜਾ ਜਿਹਾ, ਦੇਖੀਏ ਬਾਹਰ ਦਾ ਵਿਊ ਕੀ ਹੈ, ਕੀ ਕਹਿੰਦੀ ਹੈ ਗਰਮੀ। ਆਪਾਂ ਵੀ ਏਸੀ 'ਚ ਹੀ ਬੈਠੇ ਹਾਂ, ਦੇਖੋ ਚੱਲ ਰਿਹਾ। ਤੁਹਾਨੂੰ ਏਸੀ 'ਚੋਂ ਆਵਾਜ਼ ਆਉਂਦੀ ਵੀ ਸੁਣ ਰਹੀ ਹੋਣੀ ਹੈ, ਪਤਾ ਨਹੀਂ ਕੀ ਏਸੀ 'ਚੋਂ ਆਵਾਜ਼ ਆ ਰਹੀ ਹੈ, ਕੋਈ ਵਿੱਚੋਂ ਇਹਦੇ ਕੋਈ ਫੰਕਸ਼ਨ ਹਿੱਲ ਗਿਆ ਜਾਂ ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ ਇਹਨੂੰ, ਅਤੇ ਉਹ ਇਸ ਤਰ੍ਹਾਂ ਆਵਾਜ਼ ਆ ਰਹੀ ਹੈ ਜਿਵੇਂ ਮੀਂਹ ਪੈਂਦੇ ਦੇ ਵਿੱਚ ਵਿੰਡੇ ਨਹੀਂ ਬੋਲਦੇ ਹੁੰਦੇ, ਉਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ ਇਹਦੇ ਵਿੱਚੋਂ। ਤੁਹਾਨੂੰ ਇੱਕ ਐਪ ਦੇ ਵਿੱਚ ਦੀ ਵੀ ਸੁਣਾਈ ਦਿੰਦੀ ਹੋਊਗੀ। ਮੈਂ 2 ਮਿੰਟ ਲਈ ਚੁੱਪ ਕਰਦੀ ਹਾਂ, ਫਿਰ ਤੁਹਾਨੂੰ ਇਹਦੇ ਵਿੱਚ ਆਵਾਜ਼ ਸੁਣੂਗੀ, ਫਿਰ ਤੁਸੀਂ ਸੁਣਿਓ ਵੀ ਇਹ ਕਾਹਦੀ ਆਵਾਜ਼ ਹੈਗੀ। ਇਹ ਇਸ ਤਰ੍ਹਾਂ ਕਰੀ ਜਾਂਦਾ ਰਹਿੰਦਾ। ਬਸ ਹੁਣ ਐਂ ਕਹਿੰਦੇ ਆ ਵੀ ਮਹੀਨਾ ਕੁ ਕਢਾ ਦੇਵੇ, ਬਸ ਫਿਰ ਠੀਕ ਹੈ। ਫਿਰ ਚਲੋ ਗਰਮੀ ਆ ਜਿਹੜੀ ਘੱਟ ਜੂਗੀ, ਫਿਰ ਠੀਕ ਕਰਾ ਲਾਂਗੇ ਇਹਨੂੰ। ਠੀਕ ਤਾਂ ਇਹ ਦੋ ਵਾਰ ਕਰਾ ਲਿਆ ਵਿਚਾਰਾ, ਪਰ ਪਤਾ ਨਹੀਂ ਇਹਨੂੰ ਕੀ ਹੋ ਗਿਆ ਹੈ ਜਾਂ। ਪਰ ਕੂਲਿੰਗ ਬਹੁਤ ਵਧੀਆ ਕਰਦਾ, ਬਸ ਇਹ ਆਵਾਜ਼ ਕਰਦਾ, ਪਤਾ ਨਹੀਂ ਕਾਹਤੋਂ ਕਰਦਾ। ਪਤਾ ਨਹੀਂ ਤਾਂ ਐਂ ਕਹਿੰਦਾ ਰਹਿੰਦਾ ਵੀ ਮੈਨੂੰ ਦਮ ਦਵਾ ਦਿਓ ਭਾਈ, ਮੈਂ ਥੱਕ ਗਿਆ, ਹਨਾ। ਇਹ ਵੀ ਕਹਿੰਦਾ ਹੋਊ ਵਿਚਾਰਾ ਜਿਹੜਾ ਦਿਨ ਰਾਤ ਚੱਲੀ ਜਾਂਦਾ ਵੀ ਮੈਂ ਥੱਕ ਗਿਆ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਥੋੜ੍ਹੇ ਟਾਈਮ ਨੂੰ।
ਸਕੂਬੀ, ਕੀ ਕਰ ਰਿਹਾ ਤੂੰ?
ਇਸਕਾ ਕੋਈ ਧਿਆਨ ਨਹੀਂ।
ਸਕੂਬੀ ਵੀ ਸਾਰਾ ਦਿਨ ਗਰਮੀ 'ਚ ਨਹੀਂ ਬਹਿੰਦਾ, ਇਹ ਸਾਰਾ ਦਿਨ ਏਸੀ ਵਾਲਾ ਕਮਰਾ ਹੀ ਭਾਲਦਾ ਬਸ। ਅਸੀਂ ਹਲੇ ਏਸੀ 'ਚੋਂ ਬਾਹਰ ਚਲੇ ਜਾਂਦੇ ਹਾਂ, ਪਰ ਇਹ ਬਾਹਰ ਨਹੀਂ ਜਾਂਦਾ ਮਾਂ ਦਾ ਪੁੱਤ, ਇਹ ਇੱਥੇ ਹੀ ਬਹਿੰਦਾ। ਜੇ ਇਹਨੂੰ ਉੱਪਰ ਵੀ ਲੈ ਜਾਂਦੇ ਹਾਂ ਛੱਤ 'ਤੇ ਵੀ ਚੱਲ 2 ਮਿੰਟ ਘੁੰਮੇ ਆਊਗਾ ਜਾਊਗਾ, ਤਾਂ ਅਸੀਂ ਉੱਪਰ ਚੱਲ ਜਾਂਦੇ ਹਾਂ ਛੱਤ 'ਤੇ, ਇਹ ਪੌੜੀਆਂ ਦੇ ਵਿੱਚ ਹੀ ਖੜਾ ਰਹਿੰਦਾ। ਇਹਨੂੰ ਐਂ ਹੁੰਦਾ ਵੀ ਮੈਂ ਬਸ ਨੀਚੇ ਹੀ ਬੈਠਾ ਰਹਾਂ, ਏਸੀ 'ਚ ਹੀ ਬੈਠਾ ਰਹਾਂ, ਏਸੀ 'ਚੋਂ ਬਿਲਕੁਲ ਵੀ ਬਾਹਰ ਨਹੀਂ ਜਾਂਦਾ। ਪਤਾ ਨਹੀਂ ਤਾਂ ਇਹਦੇ ਵਾਲ ਬਹੁਤ ਜ਼ਿਆਦਾ ਨੇ, ਤਾਂ ਇਹਨੂੰ ਇਹ ਚੀਜ਼ ਲੱਗਦੀ ਰਹਿੰਦੀ ਵੀ ਗਰਮੀ ਵਾਲਾਂ ਕਰਕੇ ਇਹਨੂੰ ਬਹੁਤ ਜ਼ਿਆਦਾ ਆਉਂਦੀ ਹੈ। ਪਰ ਇਹ ਸੋਹਣਾ ਵਾਲਾਂ ਨਾਲ ਹੀ ਲੱਗਦਾ, ਜਿਹਦੇ ਵਾਲ ਕੱਟਤੇ ਤਾਂ ਇਹ ਸੋਹਣਾ ਨਹੀਂ ਲੱਗਣਾ ਹੈਗਾ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਥੋੜ੍ਹੇ ਟਾਈਮ ਨੂੰ। ਲਓ ਜੀ, ਆਪਾਂ ਬਣਾ ਰਹੇ ਹਾਂ ਮੈਗੀ। ਇਹਦੇ ਲਈ ਆਪਾਂ 5 ਸਿੱਲੀਆਂ ਮੈਗੀ ਦੀਆਂ ਲਈਆਂ ਨੇ। ਇਹਨਾਂ ਨੂੰ ਪਹਿਲਾਂ ਆਪਾਂ ਖੋਲ ਲਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ ਦਾ ਚਮਚਾ, ਬਿਨਾਂ ਪਿਆਜ਼ ਤੋਂ, ਬਿਨਾਂ ਕਾਸੇ ਤੋਂ ਸਿੰਪਲ ਮੈਗੀ ਬਣਾਵਾਂਗੇ ਬਸ। ਇਹਨੂੰ ਆਪਾਂ ਕੱਟ ਕੱਟ ਕੇ ਪਹਿਲਾਂ ਪਲੇਟ 'ਚ ਪਾ ਲਾਂਗੇ। ਬਹੁਤ ਛੋਟੀ ਪੈਕਿੰਗ ਹੋ ਗਈ ਮੈਗੀ ਦੀ। ਇਹਨੂੰ ਇਹਦੇ ਵਿੱਚ ਹੀ ਤੋੜ ਲਾਂਗੇ ਮਾੜੀ ਜਿਹੀ ਪੈਕਟ ਤੇ, ਤੇ ਖਿੱਲਰ ਜਾਂਦੀ ਹੈ ਜਦੋਂ ਬਾਹਰ ਤੋੜਦੇ ਆ ਨਾ ਆਪਾਂ, ਸਾਰੇ ਖਿੱਲਰ ਜਾਂਦੀ ਹੈ। ਇਹ ਆਪਾਂ 5 ਸੀਲੀਆਂ ਮੈਗੀ ਦੀਆਂ ਲਈਆਂ ਨੇ। ਇਹਨੂੰ ਪਾ ਦਾਂਗੇ ਆਪਾਂ ਕੜਾਹੀ। ਇਹਦੇ ਵਿੱਚ 2 ਚਮਚੇ ਦੇਸੀ ਘਿਓ ਦੇ ਪਾਏ ਸੀ ਬਸ ਆਪਾਂ ਵਿੱਚ, ਕੁਛ ਨਹੀਂ ਇਹਦੇ ਵਿੱਚ ਹੋਰ ਪਾਇਆ ਆਪਾਂ। ਤੇ ਇਹਦੇ ਵਿੱਚ ਆਪਾਂ 2 ਸੀਲੀਆਂ ਦੇ ਵਿੱਚ 1 ਗਲਾਸ ਪਾਣੀ ਦਾ ਪਾਉਂਦੇ ਹੁੰਦੇ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 5 ਸੀਲੀਆਂ ਦੇ ਵਿੱਚ 2.5 ਗਲਾਸ ਪਾਣੀ ਦੇ, 2.5 ਤੋਂ ਵੱਧ ਹੀ ਪਾ ਦਾਂਗੇ ਆਪਾਂ, ਵਧੀਆ ਰਿੱਝੂ ਫਿਰ 3 ਗਲਾਸ ਹੀ ਪਾ ਦਾਂਗੇ। ਸੂਪੀ ਜੀ ਮੈਗੀ ਬਣ ਜਾਂਦੀ ਆ, ਫਿਰ ਟੇਸਟੀ ਲੱਗਦੀ ਹੈ। ਠੀਕ ਹੈ ਜੀ, ਆਪਾਂ ਇਹਦਾ ਜਿਹੜਾ ਮਸਾਲਾ ਜੀ ਉਹ ਕੱਢ ਲਾਂਗੇ।
ਇਕੱਲਾ ਆਪਾਂ ਇਹਦੇ ਵਿੱਚ ਮਸਾਲਾ ਹੀ ਪਾਵਾਂਗੇ, ਹੋਰ ਕੋਈ ਨੂਣ ਮਿਰਚ ਨਾ, ਕੋਈ ਪਿਆਜ਼ ਨਾ, ਕੁਛ ਨਹੀਂ ਆਪਾਂ ਪਾਉਂਦੇ ਇਹਦੇ ਵਿੱਚ। ਜਦੋਂ ਇਹ ਪਾਣੀ ਉਬਲਣ ਲੱਗ ਗਿਆ ਤਾਂ ਆਪਾਂ ਇਹ ਮਸਾਲਾ ਇਹਦੇ ਵਿੱਚ ਐਡ ਕਰ ਦਵਾਂਗੇ। ਇਹ ਤਾਂ ਆਪਾਂ ਇੱਕ ਵੀਡੀਓ ਬਲੌਗ ਸ਼ੇਅਰ ਕਰ ਰਹੇ ਹਾਂ ਜੀ। ਮੈਗੀ ਤਾਂ ਸਾਰਿਆਂ ਨੂੰ ਆਉਂਦੀ ਹੁੰਦੀ ਹੈ ਬਣਾਉਣੀ, ਐਡੀ ਗੱਲ ਨਹੀਂ ਵੀ ਮੈਂ ਕੋਈ ਰੈਸਪੀ ਦੇ ਰਹੀ ਹਾਂ ਮੈਗੀ ਦੀ ਤੁਹਾਨੂੰ। ਮੈਗੀ ਤਾਂ ਪੰਜਵੀਂ ਕਲਾਸ ਦਾ ਬੱਚਾ ਵੀ ਬਣਾ ਲੈਂਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਵੀ ਕਈ ਦਿਨ ਹੋ ਗਏ ਬਲੌਗ ਨਹੀਂ ਆਇਆ ਸੀ, ਤਾਂ ਕਰਕੇ। ਪਾ ਦਈਏ ਹੁਣ ਇਹ 'ਚ ਮਸਾਲਾ ਸਾਰਾ ਪਾ ਦਿੰਦੇ ਹਾਂ ਤੇ ਇਹਨੂੰ ਕਰ ਦਾਂਗੇ ਮਿਕਸ। ਥੋੜਾ ਚਿਰ ਇਹ ਬਸ ਉਬਲੂਗੀ ਹੋਰ, ਫਿਰ ਆਪਣੀ ਮੈਗੀ ਹੈ ਜਿਹੜੀ ਹੋ ਜੂਗੀ ਤਿਆਰ ਤੇ ਫਿਰ ਬੱਚਿਆਂ ਨੂੰ ਆਪਾਂ ਸਰਵ ਕਰ ਦਾਂਗੇ। ਲਓ ਜੀ, ਆਪਾਂ ਮੈਗੀ ਹੈ ਜਿਹੜੀ ਬਣਾ ਲਈ ਤੇ ਹੁਣ ਬੱਚਿਆਂ ਨੂੰ ਆਪਾਂ ਸਰਵ ਕਰ ਦਾਂਗੇ। ਗਰਮੀ ਬਹੁਤ ਜ਼ਿਆਦਾ, ਕਿਚਨ 'ਚ ਖੜਨਾ ਵੀ ਮੁਸ਼ਕਲ ਹੋ ਰਿਹਾ, ਇੰਨੀ ਜ਼ਿਆਦਾ ਗਰਮੀ ਆ। ਤੇ ਚਲੋ ਜੀ, ਮਿਲਾਂਗੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ। ਹਨੇਰਾ ਵੀ ਬਹੁਤ ਜ਼ਿਆਦਾ ਹੋ ਗਿਆ, ਆ ਦੇਖੋ ਖਿੜਕੀ ਦੇ ਵਿੱਚ ਦੀ ਬਹੁਤ ਜ਼ਿਆਦਾ ਹਨੇਰਾ ਹੋ ਗਿਆ। ਤੇ ਹੁਣ ਮੈਂ ਆਪਦੇ ਤੇ ਸਰਦਾਰ ਜੀਆਂ ਦੇ ਬਣਾਉਂਗੀ ਫੁਲਕੇ, ਬੱਚੇ ਮੈਗੀ ਖਾ ਲੈਣਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ।